ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ। ਸੋ ਇਸਲਾਮਾਬਾਦ ਮੁਹੱਲੇ ਵਿੱਚ ਜਿਹੜਾ ਵਾ ਜੀ ਇੱਕ ਬ੍ਰੇਕਿੰਗ ਜਿਹੜੀ ਸਾਨੂੰ ਖਬਰ ਮਿਲੀ ਆ, ਇਸ ਮੁਹੱਲੇ 'ਚ ਘਰ ਜਿਹੜਾ ਵਾ ਜੀ, ਪਰਿਵਾਰ ਜਿਹੜਾ ਵਾ ਉਹ ਜਲੰਧਰ ਗਿਆ ਸੀ ਔਰ ਪਿੱਛੋਂ ਜਿਹੜਾ ਇਸ ਘਰ ਦੇ ਵਿੱਚ ਚੋਰੀ ਹੋ ਗਈ ਹੈ ਜੀ। ਸੋ ਵੈਸੇ ਚੋਰੀ ਦੀਆਂ ਘਟਨਾਵਾਂ ਤਾਂ ਤਕਰੀਬਨ ਜਿਹੜੀਆਂ ਵਾ ਲਗਾਤਾਰ ਸਾਨੂੰ ਸੁਣਨ 'ਚ ਮਿਲ ਰਹੀਆਂ ਵਾ। ਸੋ ਇਸ ਘਰ ਵਿੱਚ ਵੀ ਚੋਰੀ ਹੋਈ ਆ ਔਰ ਚੋਰਾਂ ਨੇ ਤਾਲੇ ਤੋੜ ਕੇ ਜਿਹੜੇ ਆ ਜੀ, ਆਹ ਦੇਖੋ ਤੁਸੀਂ, ਦਿਖਾਉਣਾ ਤੁਹਾਨੂੰ ਤਸਵੀਰ ਮੈਂ, ਆਹ ਦੇਖੋ ਕਿਸ ਤਰੀਕੇ ਨਾਲ ਜਿਹੜਾ ਵਾ ਜੀ ਇਹ ਜਿਹੜੇ ਤਾਲੇ ਤੋੜੇ ਗਏ ਨੇ ਔਰ ਇਹ ਤਾਲਾ ਵੀ ਨੀਚੇ ਪਿਆ ਦਾ ਜੀ, ਦਿਖਾਇਓ। ਤਾਲਿਆਂ ਨੂੰ ਤੋੜ ਕੇ ਜਿਹੜਾ ਵਾ ਜੀ ਇਹ ਦਾਖਲ ਹੋਏ ਨੇ ਅੰਦਰ। ਪਹਿਲਾਂ ਗੇਟ ਜਿਹੜਾ ਮੇਨ ਗੇਟ ਦਾ ਕੀਤਾ ਜੀ ਤੋੜਿਆ, ਉਸ ਤੋਂ ਬਾਅਦ ਅੰਦਰਲੇ ਤੋੜ ਕੇ ਔਰ ਕਾਫੀ ਸਮਾਨ ਜਿਹੜਾ ਇਹਨਾਂ ਦਾ ਲੈ ਗਏ ਨੇ ਜੀ। ਕੈਸ਼ ਵੀ ਲੈ ਗਏ ਨੇ, ਗਹਿਣੇ ਵੀ ਇਹਨਾਂ ਦੇ ਲੈ ਗਏ ਆ ਔਰ ਪਰਿਵਾਰ ਜਿਹੜਾ ਇਸ ਸਮੇਂ ਪਰੇਸ਼ਾਨ ਆ। ਅਸਲ ਵਿੱਚ ਭਾਈ ਸਾਹਿਬ ਨਾਲ ਮੈਂ ਗੱਲਬਾਤ ਵੀ ਕਰ ਰਿਹਾ। ਭਾਜੀ ਆਇਓ, ਇਸ ਸਾਈਡ ਤੇ ਆਇਓ। ਸੋ ਮੈਂ ਪਹਿਲਾਂ ਤਸਵੀਰ ਇੱਕ ਸਾਂਝੀ ਕਰ ਦਿਓ ਤੁਸੀਂ ਨਾਲ, ਤੁਸੀਂ ਇੱਧਰ ਆਇਓ ਭਾਜੀ। ਆ ਦੇਖੋ, ਐਲ ਈ ਡੀ ਜਿਹੜੀ ਸੀ ਨਾ ਇਹਨਾਂ ਦੀ, ਐਲ ਈ ਡੀ ਵੀ ਇੱਥੋਂ ਲੈ ਗਏ ਚੋਰ ਜੀ ਔਰ ਉਹਦੇ ਨਾਲ ਨਾਲ ਜਿਹੜਾ ਵਾ ਉਹਦੇ ਨਾਲ ਨਾਲ ਜਿਹੜਾ ਅਲਮਾਰੀ ਖੋਲੀ ਔਰ ਉਹਦੇ ਵਿੱਚ ਜਿਹੜਾ ਗਹਿਣੇ ਸੀ ਇਹਨਾਂ ਦੇ ਉਹ ਵੀ ਲੈ ਗਏ ਜੀ। ਹੋਰ ਵੀ ਜਿਹੜਾ ਇਹਨਾਂ ਦਾ ਕੀਮਤੀ ਸਮਾਨ ਸੀ, ਜਿਸ ਤਰ੍ਹਾਂ ਗੈਸ ਸਿਲੰਡਰ ਹੋ ਗਿਆ ਜਾਂ ਨਿੱਕੇ ਨਿੱਕੇ ਸਮਾਨ ਜਿਹੜੇ ਹੋਰ ਘਰ 'ਚ ਵਰਤੋਂ ਵਾਲੇ ਹੁੰਦੇ ਆ, ਉਹ ਸਾਰਾ ਹੀ ਸਮਾਨ ਜਿਹੜਾ ਇਹ ਚੋਰ ਲੈ ਗਏ ਆ ਜੀ। ਸੋ ਸਾਰੀ ਘਟਨਾ ਜਿਹੜੀ ਭਾਜੀ ਹੁਣ ਤੋਂ ਜਾਣਦੇ ਆ। ਭਾਜੀ, ਕੀ ਗੱਲਬਾਤ ਹੋ ਗਈ ਸੀ?
ਭਾਜੀ, ਆਪਾਂ ਨਾ ਕੱਲ੍ਹ ਮੈਂ ਆਪਣੀ ਭੈਣ ਕੋਲ ਗਿਆ ਸੀ। ਮੇਰੇ ਬੱਚੇ ਪਹਿਲਾਂ ਉੱਥੇ ਗਏ ਦੇ ਇੱਕ ਦੋ ਦਿਨ ਰਹਿਣ ਵਾਸਤੇ ਅਤੇ ਕੱਲ੍ਹ ਉਹਨਾਂ ਨੂੰ ਮੈਂ ਲੈਣ ਵਾਸਤੇ ਗਿਆ ਸੀ ਉੱਥੋਂ।
ਜੀ।
ਅਤੇ ਕੱਲ੍ਹ ਮੈਂ ਇੱਥੋਂ ਗਿਆ ਕੋ ਸੱਤ ਅੱਠ ਵਜੇ ਦੇ ਕਰੀਬ ਦਿਨੇ ਅਤੇ ਰਾਤ ਮੈਂ ਘਰ ਮੇਰਾ ਖਾਲੀ ਸੀ, ਮਤਲਬ ਕਿ ਮੈਂ ਲੋਕ ਲਾ ਲਾ ਕੇ ਅਤੇ ਚਲਾ ਗਿਆ ਸੀ।
ਹੂੰ
ਅਤੇ ਅੱਜ ਮੈਂ ਜਦੋਂ ਘਰ ਆਪਣੇ ਆਣ ਕੇ ਵੇਖਿਆ, ਬਾਹਰ ਦੇ ਬਾਹਰ ਦਾ ਲੋਕ ਨਹੀਂ ਟੁੱਟਾ ਮੇਰਾ ਗੇਟ ਦਾ, ਉਹਨਾਂ ਨੇ ਗੇਟ ਟੱਪ ਕੇ ਉੱਤੋਂ ਦੀ ਅਤੇ ਅੰਦਰ ਆਣ ਕੇ ਅਤੇ ਮੇਰੇ ਸਾਰੇ ਤਾਲੇ ਤੋੜ ਕੇ ਅਤੇ ਸਾਰਾ ਸਮਾਨ ਅੰਦਰੋਂ ਲੈ ਗਏ ਨੇ ਕੱਢ ਕੇ।
ਹੂੰ ਤੁਸੀਂ ਬੱਚਿਆਂ ਨੂੰ ਲੈਣ ਗਏ ਸੀ?
ਮੈਂ ਬੱਚਿਆਂ ਨੂੰ ਲੈਣ ਗਿਆ ਸੀ ਆਪਣੇ ਨੂੰ ਉੱਥੋਂ।
ਹਾਲਾਤ ਭਾਜੀ ਮਾੜੇ ਹੋ ਗਏ ਫਿਰ।
ਹਾਲਾਤ ਭਾਜੀ ਸਾਡਾ ਤਾਂ ਮਾੜਾ ਹੀ ਮਾੜਾ ਹੋ ਗਿਆ, ਸਾਡੇ ਮੁਹੱਲੇ ਦਾ ਬਹੁਤਾ ਹੀ ਜ਼ਿਆਦਾ ਮਾੜਾ ਹਾਲ ਹੋ ਗਿਆ ਜੀ।
ਹੂੰ
ਬਹੁਤ ਮਾੜਾ ਹਾਲ ਆ ਸਾਡਾ।
ਹੂੰ ਤੇ ਹੁਣ ਤੁਹਾਡੇ
ਆਹ ਸਾਡੇ ਦੇ ਜਿਹੜੇ ਬੱਚੇ ਆ ਜਾਂ ਸਾਡੀ ਫੈਮਲੀ ਆ, ਸਾਡੇ ਜਿਹੜੀਆਂ ਲੇਡੀਜ਼ ਆ, ਬਾਹਰ ਨਹੀਂ ਜਾਂਦੇ ਡਰਦੇ, ਸਾਡੀ ਇੰਨੀ ਗੰਦਗੀ ਪੈ ਗਈ ਹੈ।
ਅੱਛਾ ਜੀ।
ਹਾਂਜੀ, ਅੱਜ ਮੇਰੇ ਨਾਲ ਵੀ ਹੋਇਆ ਵਾ, ਕੱਲ੍ਹ ਕਿਸੇ ਨਾਲ ਵੀ ਹੋ ਸਕਦਾ ਜੀ।
ਤੇ ਇਹ ਕਿਸੇ ਹੋਰ ਨਾਲ ਵੀ ਹੋ ਸਕਦਾ, ਬਿਲਕੁਲ ਬਿਲਕੁਲ। ਇਹ ਹੋਇਆ ਭਾਜੀ ਰਾਤ ਨੂੰ ਆ?
ਇਹ ਕੱਲ੍ਹ ਰਾਤ ਨੂੰ ਹੋਇਆ ਜੀ।
ਰਾਤ ਦੀ ਘਟਨਾ ਹੋਈ ਹੈ ਨਾ? ਤੁਸੀਂ ਜਦੋਂ ਗਏ ਹੋ ਤਾਂ ਰਾਤ ਉਹਨਾਂ ਨੇ ਮੌਕਾ ਸ- ਵੇਖਿਆ ਨਾ,
ਹਾਂਜੀ, ਕੱਲ੍ਹ ਰਾਤ ਦੀ। ਮੌਕਾ ਵੇਖਿਆ ਜੀ ਉਹਨਾਂ 'ਤੇ, ਆਪਣਾ ਲੈ ਗਏ ਸਾਰਾ ਸਮਾਨ।
ਕਿਉਂਕਿ ਦਿਨੇ ਤਾਂ ਤੁਹਾਡੇ ਕੰਮ ਹੋ ਨਹੀਂ ਸਕਦਾ, ਦਿਨੇ ਤੁਹਾਡੇ ਮੈਂ ਦੇਖਿਆ ਗਲੀ ਬਹੁਤ ਚੱਲਦੀ ਹੈ। ਕਿਉਂ ਭੈਣ ਜੀ?
ਨਹੀਂ ਨਹੀਂ, ਦਿਨੇ ਨਹੀਂ।
ਚੱਲਦੀ ਠੀਕ ਹੈ।
ਦਿਨੇ ਤਾਂ ਬਹੁਤ ਜ਼ਿਆਦਾ।
ਇਹ ਰਾਤ ਦਾ ਹੀ ਕੰਮ ਹੋਇਆ ਸੀ, ਕਿਉਂਕਿ ਅਸੀਂ ਘਰ ਹੈ ਨਹੀਂ ਸੀ।
ਹਾਂਜੀ। ਹਾਂਜੀ।
ਇਹ ਸਾਨੂੰ ਲੈਣ ਵਾਸਤੇ ਗਏ ਸੀ ਜਲੰਧਰੋਂ ਅਤੇ ਜਦੋਂ ਅਸੀਂ ਆਣ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਡੇ ਬਾਹਰ ਕੰਧ ਥੋੜ੍ਹੀ ਜਿਹੀ ਟੁੱਟੀ ਦੀ ਸੀ, ਗੇਟ ਸਾਡਾ ਬੰਦ।
ਹੂੰ ਹੂੰ
ਜਦੋਂ ਅਸੀਂ ਦਰਵਾਜ਼ੇ ਖੋਲ੍ਹੇ ਤਾਂ ਦਰਵਾਜ਼ੇ ਸਾਡੇ ਟੁੱਟੇ ਦੇ ਪਏ ਦੇ।
ਹੂੰ
ਅੰਦਰ ਸਾਡਾ ਇੰਨਾ ਬੁਰਾ ਹਾਲ ਹੋਇਆ ਪਿਆ ਕਿ ਅਸੀਂ ਦੱਸ ਨਹੀਂ ਸਕਦੇ। ਹੁਣ ਅਸੀਂ ਚਾਹ ਹੁਣੋਂ ਵੀ ਬੈਠੇ ਰਹੇ ਕਿ ਚਾਹ ਕਾਹਤੇ ਪੀਏ, ਸਿਲੰਡਰ ਵੀ ਸਾਡਾ ਚੁੱਕ ਕੇ ਲੈ ਗਏ ਦੇ ਨੇ।
ਸਿਲੰਡਰ ਵੀ ਲੈ ਗਏ।
ਬੱਚੇ ਮੇਰੇ ਇੱਥੇ ਬੈਠੇ ਦੇ ਨੇ।
ਹੂੰ
ਹੁਣ ਦੱਸੋ ਕਿ ਕੀ ਕਰਨਾ ਚਾਹੀਦਾ? ਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਅ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਇੱਕ ਸਾਡੇ ਜਿਹੜਾ ਮੁਹੱਲੇ 'ਚ ਗੰਦਗੀ ਹੈ ਨਾ, ਇਹਨੂੰ ਹਟਾਓ।
ਬੜਾ ਹਾਂਜੀ ਹਾਂਜੀ।
ਇੰਨਾ ਕੁ ਨਸ਼ਾ ਨਾ ਭਾਅ ਜੀ, ਅਸੀਂ ਕੁਛ ਕਹਿ ਨਹੀਂ ਸਕਦੇ, ਅਸੀਂ ਬਾਹਰ ਨਹੀਂ ਬਹਿ ਸਕਦੇ। ਸਾਡੇ ਬੱਚਿਆਂ ਦਾ ਵੀ ਜਾਣਾ ਇੰਨਾ ਮੁਸ਼ਕਿਲ ਆ ਨਾ ਕਿ ਕੁਛ ਕੀ ਕਹੀਏ ਅਸੀਂ ਤੁਹਾਨੂੰ, ਅਸੀਂ ਤਾਂ ਉਹੀ ਗੱਲ ਚੁੱਪ ਕਰਕੇ ਅੰਦਰ ਬਹਿ ਜਾਈਦਾ, ਜੇ ਕੁਛ ਨੂੰ ਕੁਛ ਕਹਿੰਦੇ ਵੀ ਆ।
ਦੇਖੋ, ਜਿਹੜਾ ਸਮ- ਸਮਝਦਾਰ ਬੰਦਾ ਤਾਂ ਇਹੀ ਸੋਚਦਾ ਨਾ ਨਾ ਵੀ ਕੀ ਲੈਣਾ ਸੀ, ਹੈ ਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਕੱਲ੍ਹ ਵਕਤ ਇੱਦਾਂ ਦਾ ਚੱਲਦਾ ਪਿਆ ਵਾ।
ਛੋਟੇ ਛੋਟੇ ਬੱਚੇ ਆ ਭਾਜੀ, ਅੱਜ ਕੱਲ੍ਹ
ਹਾਂ,
ਇਹ ਸੋਚ ਕੇ।
ਕੋਈ ਮਾਰਨ ਚਾਰਨ ਲੱਗਾ ਕੋਈ ਟਾਈਮ ਨਹੀਂ ਲਾਉਂਦਾ, ਤੇ ਅਸੀਂ ਡਰਦੇ ਕਿਸੇ ਨੂੰ ਕੁਛ ਕਹੀਦਾ ਹੀ ਨਹੀਂ, ਤੇ ਹਾਲਾਤ ਔਨ the spot ਮਾੜੇ ਨੇ ਸਾਡੇ ਮੁਹੱਲੇ ਦੇ।
ਬਿਲਕੁਲ ਬਿਲਕੁਲ ਜੀ। ਭਾਜੀ ਇਹ ਗ- ਇਹ ਗਲੀ ਕਿਹੜੀ ਪੈ ਜਾਂਦੀ ਤੁਹਾਡੀ?
ਇਹ ਜੀ ਪੈਂਦੀ ਹੈ ਭੁੱਟੋ ਐਮ ਸੀ ਵਾਲੀ ਗਲੀ 'ਚ।
ਭੁੱਟੋ ਐਮਸੀ ਵਾਲੀ ਗਲੀ।
ਹਾਂਜੀ, ਨਜ਼ਦੀਕ ਆ ਜੋਗਿੰਦਰ ਕਰਿਆਨਾ ਸਟੋਰ ਮੇਰੇ।
ਦੋ ਤਿੰਨ ਵਾਰਦਾਤਾਂ ਹੋ ਗਈਆਂ ਤੁਹਾਡੇ ਐਮਸੀ ਤੇ ਵੀ, ਮੈਂ ਪਿੱਛੇ ਦੇਖਿਆ ਚੈਨੀ ਲਾ ਕੇ ਲੈ ਗਏ ਸੀ ਕੋਈ,
ਹਾਂਜੀ ਹਾਂਜੀ
ਹਾਂਜੀ, ਉਹਨਾਂ ਦੇ ਵੀ ਲੈ ਗਏ, ਉਹਨਾਂ ਦੇ ਵੀ
ਹਨਾ?
ਹਾਂਜੀ ਹਾਂਜੀ ਉਹਨਾਂ ਦੀ ਵੀ ਲਾ
ਉਹਨਾਂ ਦੇ ਵੀ ਲੈ ਗਏ ਜੀ।
ਹਾਂ, ਤੇ ਆ ਤੁਹਾਡੀ ਵੀ ਚੋਰੀ ਹੋ ਗਈ ਅੱਜ, ਇੱਕ ਲੇਡੀਜ਼ ਉਹਦੀ ਵੀ ਚੈਨੀ ਲਾ ਲਈ ਗਈ ਆ।
ਅੱਜ ਦੱਸਦੇ ਪਏ ਨੇ ਹਨੂੰਮਾਨ ਚੌਂਕ ਵੱਲੋਂ ਕਿਤੇ ਇਹ ਵਾਰਦਾਤ ਹੋਈ ਆ, ਤੇ ਰਾਤ ਦਾ ਸਾਡਾ ਹੋ ਗਿਆ ਦਾ, ਤੇ ਮਾੜਾ ਹਾਲ ਹੈ ਜੀ।
ਹਾਂਜੀ ਹਾਂਜੀ। ਦੇਖੋ, ਕੰਮ ਤਾਂ ਇਹ ਜਿਹੜਾ ਵਾ ਨਾ, ਇੱਦਾਂ ਦੇ ਕੰਮ ਤਾਂ ਨਸ਼ੇੜੀ ਕਰਦੇ ਆ ਜੀ, ਜਿਹੜੇ ਆ ਚਿੱਟਾ ਚੁੱਟਾ ਪੀਣ ਵਾਲੇ ਨੇ ਉਹੀ ਇਹ ਕੰਮ ਕਰਦੇ ਨੇ। ਸੋ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਖਾਸ ਕਰਕੇ ਪੁਲਿਸ ਵਿਭਾਗ ਨੂੰ ਬੇਨਤੀ ਕਰਾਂਗੇ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਮੈਂ ਤਸਵੀਰ ਕਹਾਂਗਾ ਸਾਂਝੀ ਕਰੋ ਨਾਲ ਨਾਲ ਤੁਸੀਂ। ਇਹ ਦੇਖੋ ਕਿਸ ਤਰੀਕੇ ਨਾਲ ਐਲ ਈ ਡੀ ਜਿਹੜੀ ਇਹਨਾਂ ਦੀ ਲੱਗੀ ਦੀ ਸੀ, ਇੱਥੋਂ ਐਲ ਈ ਡੀ ਵੀ ਲੈ ਕੇ ਲਾ ਗਏ। ਔਰ ਇਹ ਦੇਖੋ ਨੀਚੇ ਸਿਰਫ ਇੱਕ ਕਬਜ਼ਾ ਜਿਹਾ ਬਚਿਆ ਥੱਲੇ ਜਿਹੜਾ, ਬਾਕੀ ਸਭ ਕੁਝ ਉਤਾਰ ਕੇ ਲੈ ਗਏ ਆ। ਔਰ ਇਹਦੇ ਨਾਲ ਨਾਲ ਜਿਹੜਾ ਵਾ ਜੀ ਇਹਨਾਂ ਦਾ ਗੈਸ ਸਿਲੰਡਰ ਵੀ ਲੈ ਗਏ ਆ। ਔਰ ਇਸ ਅਲਮਾਰੀ 'ਚ ਸਮਾਨ ਪਿਆ ਦਾ ਸੀ ਜਿਹੜਾ ਜੀ, ਉਹ ਵੀ ਸ- ਹੁਣ ਦੇਖੋ ਇਹ ਸਮਾਨ ਹੁਣ ਇਹਨਾਂ ਨੇ ਸਮੇਟਿਆ ਵਾ, ਨਹੀਂ ਤੇ ਇਹ ਸਾਰੇ ਖਿਲਾਰਾ ਪਿਆ ਦਾ ਸੀ ਬੈੱਡ ਦੇ।
ਬੈੱਡ ਹੋਇਆ ਪਿਆ, ਉਹ ਵਿੱਚੋਂ ਢੋਵਾਂ ਚੋਂ ਵੀ ਕੱਪੜੇ ਬਾਹਰ ਕੱਢੇ ਦੇ, ਇਹ ਇਹਦੇ ਚੋਂ ਵੀ ਸਾਰੇ ਬਾਹਰ ਆਉਂ ਢੇਰ ਲਾਇਆ ਜਿੱਦਾਂ ਪਤਾ ਨਹੀਂ ਕੀ ਹੋਇਆ ਹੁੰਦਾ।
ਹਾਂਜੀ, ਅੱਛਾ ਜੀ, ਮਤਲਬ ਕੱਲਾ ਕੱਲਾ ਸਮਾਨ ਫਰੋਲਿਆ।
ਸਭ ਕੱਲਾ ਕੱਲਾ ਹੁਣ ਮੈਂ ਦਈ ਹਾਂ ਸਾਂਭਣ ਹੌਲੀ ਹੌਲੀ ਕਰਕੇ।
ਹਾਂਜੀ ਹਾਂਜੀ,
ਬੜਾ ਔਖਾ ਹੋ ਜਾਂਦਾ ਭੈਣ ਜੀ ਅੱਜ ਕੱਲ੍ਹ ਤੇ ਵੈਸੇ ਗਹਿਣਾ ਵੀ ਬੜਾ ਔਖਾ ਬਣਾਉਣਾ।
ਬਹੁਤ ਔਖਾ ਵਾ
ਬੜਾ ਮੁਸ਼ਕਲ ਹੈ ਭਾਜੀ,
ਹਾਂਜੀ,
ਭਾਜੀ, ਕੀ ਕਰਾਂਗੇ ਅਸੀਂ ਤੇ ਸਮਝ ਨਹੀਂ ਆਉਂਦੀ।
ਬੜਾ ਮੁਸ਼ਕਲ ਜੀ।
ਮਸਾਂ ਮਰ ਕੇ ਕਿਤੇ ਇੱਕ ਇੱਕ ਕਰਕੇ ਜੋੜ ਜੋੜ ਕੇ ਤੇ ਚੀਜ਼ ਬਣਾਈ ਦੀ ਆ।
ਬਿਲਕੁਲ ਬਿਲਕੁਲ ਜੀ।
ਅਤੇ ਫਿਰ ਹੁਣ ਤੁਸੀਂ ਵੇਖੋ ਕਿੱਦਾਂ ਕਰਨਾ, ਕਿੱਦਾਂ ਨਹੀਂ ਕਰਨਾ।
ਕੀ ਕੀ ਮੰਗ ਕਰਦੇ ਹੋ ਫਿਰ?
ਸਾਨੂੰ ਇਨਸਾਫ, ਸਾਨੂੰ ਤਾਂ ਇਨਸਾਫ ਚਾਹੀਦਾ ਭਾਜੀ, ਬਸ ਸਾਨੂੰ ਇਨਸਾਫ ਚਾਹੀਦਾ।
ਬਿਲਕੁਲ ਜੀ ਬਿਲਕੁਲ। ਸੋ ਭਾਜੀ ਕਿਤੇ ਨਾ ਕਿਤੇ ਇਸ ਸਮੇਂ ਜਿਹੜਾ ਵਾ ਪ੍ਰਸ਼ਾਸਨ ਨੂੰ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਨਾ।
ਬਿਲਕੁਲ ਜੀ, ਬਿਲਕੁਲ ਦੇਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ, ਇਹੋ
ਹੂੰ
ਜੇ ਅੱਜ ਪ੍ਰਸ਼ਾਸਨ ਧਿਆਨ ਦੇਗਾ ਤੇ
ਜਿਹੇ ਕੰਮਾਂ ਨੂੰ ਰੋਕਣ।
ਹੂੰ
ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਵੀ ਬਚਾਅ 'ਚ ਰਹਿਣਗੇ ਤੇ ਸਾਰਾ ਕੁਝ ਠੀਕ ਹੋਏਗਾ, ਨਹੀਂ ਤਾਂ ਸਾਡੇ ਮੁਹੱਲੇ ਦਾ ਹਾਲ ਬਹੁਤ ਜ਼ਿਆਦਾ ਮਾੜਾ ਜੀ, ਬਹੁਤ।
ਸੁਰੱਖਿਅਤ ਰਹਿਣ। ਹੂੰ ਬਿਲਕੁਲ। ਹੂੰ ਇਸਲਾਮਾਬਾਦ ਮੁਹੱਲਾ ਭਾਜੀ ਇਹ?
ਇਸਲਾਮਾਬਾਦ 'ਚ ਨੀਅਰ ਜੱਟਾਂ ਦੀ ਬੰਬੀ ਜੇ, ਅਤੇ ਬਹੁਤ ਜ਼ਿਆਦਾ ਮਾੜਾ ਹਾਲ ਆ।
ਹਾਂਜੀ,
ਅਸੀਂ ਤਾਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਸਾਡਾ ਸੋਚੋ ਕੁਛ।
ਬਿਲਕੁਲ ਬਿਲਕੁਲ। ਦੇਖੋ ਇਹ ਮੰਗ ਕਰ ਰਹੇ ਨੇ। ਸੋ ਤੁਸੀਂ ਭੈਣ ਜੀ ਗੁਆਂਢੀ ਲਾਗੇ?
ਹਾਂਜੀ।
ਮਾੜਾ ਜਿਹਾ ਵਿਚਾਰਿਆਂ ਨਾਲ ਜੀ। ਇੱਧਰ ਇੱਧਰ ਆਇਓ ਭੈਣ ਜੀ, ਸਾਈਡ ਤੇ ਆ ਜਾਓ। ਅੱਜ ਚੋਰੀ ਹੋ ਗਈ ਕਹਿੰਦੇ ਇਹਨਾਂ ਦੀ ਜੀ।
ਹਾਂਜੀ ਸਰ, ਸਾਨੂੰ ਤਾਂ ਪਤਾ ਹੀ ਨਹੀਂ ਵੀ ਇਹ ਗਏ ਦੇ ਆ ਅਤੇ ਸਾਨੂੰ ਪਤਾ ਹੀ ਨਹੀਂ ਸੀਗਾ, ਅਤੇ ਉਹਦੇ ਜਦੋਂ ਆਏ ਉਦੋਂ ਹੀ ਪਤਾ ਚੱਲਿਆ।
ਹਾਂਜੀ ਹਾਂਜੀ
ਲੇਕਿਨ ਜਿਹੜੇ ਲੋਕ ਇੱਥੇ ਬੱਚੇ ਬਹਿੰਦੇ ਆ ਨਾ, ਨਸ਼ਿਆਂ ਵਾਲੇ ਬਹਿੰਦੇ ਆ, ਰਾਤ ਨੂੰ ਇੱਥੇ ਮਜਮਾ ਲੱਗਾ ਹੁੰਦਾ ਅਤੇ ਸਾਨੂੰ ਤਾਂ ਇੱਥੇ ਬਹੁਤ ਦਿਨੇ ਦਿਹਾੜੀ ਇੱਥੇ ਟੀਕੇ ਲਾਉਂਦੇ ਨੇ।
ਹਾਂਜੀ ਹਾਂਜੀ। ਹੂੰ
ਦਿਨੇ ਵੀ ਇਹ ਨਸ਼ਿਆਂ ਵਾਲਾ ਕੰਮ ਬਿਲਕੁਲ ਬੰਦ ਹੋਣਾ ਚਾਹੀਦਾ।
ਚਲੋ ਇਹ ਇਹ ਪੁਲਿਸ ਦਾ ਕੰਮ ਆ ਤਫਤੀਸ਼ ਕਰਨਾ ਨਾ, ਉਹ ਤਫਤੀਸ਼ ਕਰਕੇ ਜੋ ਵੀ ਹੋਏਗਾ ਸਾਹਮਣੇ ਆਏਗਾ, ਤੱਥ ਆਉਣਗੇ, ਹਨਾ ਜੀ?
ਹਾਂ, ਤਫਤੀਸ਼ ਕਰਨਾ। ਹਾਂਜੀ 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 ਹਾਂਜੀ
ਪਰ ਕਿਤੇ ਨਾ ਕਿਤੇ ਇਹ ਕੰਮ ਤੇ ਸਾਰੇ ਗਲਤ ਹੋ ਰਹੇ ਆ ਜੀ।
ਹਾਂਜੀ, ਬਹੁਤ ਜ਼ਿਆਦਾ ਗਲਤ ਹੋ ਰਹੇ ਆ।
ਉਹ ਗਰੀਬ ਮਾੜਾ ਬੰਦਾ ਵਿਚਾਰਾ ਕਿੱਦਾਂ ਆਪਣਾ ਬਣਾਉਂਦਾ ਜੀ ਸਾਰਾ ਕੁਝ, ਹੈ ਨਾ, ਤੇ ਮਿੰਟ 'ਚ ਲੁੱਟ ਕੇ ਚਲੇ ਜਾਂਦੇ।
ਹੋਰ ਅੱਜ ਕੱਲ੍ਹ ਸਿਲੰਡਰ ਲੈਣਾ ਹੀ ਬੜਾ ਔਖਾ ਆ। ਹਜ਼ਾਰ ਰੁਪਏ ਦਾ ਤਾਂ ਸਿਲੰਡਰ ਹਜੇ ਭਰਵਾ ਕੇ ਗਈ ਆ।
ਹਾਂ,
ਮੇਰੇ ਮੇਰੇ ਕੋਲ ਹੀ ਇਹਨਾਂ ਨੂੰ ਭਰਵਾਇਆ ਸਿਲੰਡਰ, ਕਹਿੰਦੇ ਵੀ ਸਾਡਾ ਬੁੱਕ ਕਰਾ ਦਿਓ, ਅਤੇ ਹਜੇ ਅੱਠ ਦਿਨ ਨਹੀਂ ਹੋਏ ਉਹਨਾਂ ਸਿਲੰਡਰ ਲਾਇਆ ਅਤੇ ਹੁਣ ਉਹ ਵੀ ਚੁੱਕ ਕੇ ਲੈ ਗਏ।
ਹਾਂਜੀ ਹਾਂਜੀ, ਠੀਕ ਹੈ ਜੀ। ਉਹ ਵੀ ਚੁੱਕ ਕੇ ਲੈ ਗਏ।
ਸੋ ਇਹ ਹਾਲਾਤ ਨੇ ਜੀ ਗੁਰਦਾਸਪੁਰ ਦੇ ਇਸਲਾਮਾਬਾਦ ਮੁਹੱਲੇ, ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਜੀ। ਇਸ ਘਰ 'ਚ ਜਿਹੜੀ ਲੁੱਟ ਹੋਈ ਆ, ਚੋਰੀ ਹੋਈ ਹੈ ਜੀ। ਸੋ ਇਹ ਘਟਨਾ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਕਰੀਬਨ ਦੇਖੋ, ਇਹ ਤਾਲੇ ਤੋੜੇ ਇਹਨਾਂ ਨੇ, ਤੋੜ ਕੇ ਜਿਹੜਾ ਵਾ ਜੀ ਇਹਨਾਂ ਦੇ ਜਿਹੜਾ ਵਾ ਗੈਸ ਸਿਲੰਡਰ ਲੈ ਗਏ ਆ, ਐਲ ਈ ਡੀ ਲੈ ਗਏ ਆ। ਉਹਦੇ ਨਾਲ ਨਾਲ ਜਿਹੜੇ ਗਹਿਣੇ ਸੀ ਇਹਨਾਂ ਦੇ, ਅਲਮਾਰੀ ਖੋਲ੍ਹ ਕੇ ਉਹ ਵੀ ਇਹਨਾਂ ਨੇ ਕੱਲੀ ਕੱਲੀ ਚੀਜ਼ ਫਰੋਲ ਲਈ ਹੈ ਜੀ ਔਰ ਸਾਰਾ ਸਮਾਨ ਤਕਰੀਬਨ ਲੈ ਗਏ ਆ। ਸੋ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਵਿਭਾਗ ਨੂੰ ਅਸੀਂ ਬੇਨਤੀ ਕਰਾਂਗੇ, ਜ਼ਰੂਰ ਧਿਆਨ ਦਿੱਤਾ ਜਾਵੇ ਜੀ। ਇਹ ਗੈਸ ਸਿਲੰਡਰ ਜੀ, ਆਹ ਦੇਖੋ, ਇੱਥੇ ਵੀ ਤਾਲਾ ਪਿਆ ਦਾ ਜੀ, ਇਹ ਤਾਲਾ ਤੋੜਿਆ ਛੋਟਾ। ਸੋ ਇਹਦੇ ਨਾਲ ਜਿਹੜਾ ਵਾ ਇੱਥੇ ਦਿਖਾਇਓ ਸਿਲੰਡਰ ਜੀ, ਆਹ ਦੇਖੋ, ਰੈਗੂਲੇਟਰ ਕਲਰ ਰਹਿ ਗਿਆ ਜੀ ਔਰ ਸਿਲੰਡਰ ਵੀ ਇੱਥੋਂ ਲਾ ਕੇ ਲੈ ਗਏ ਆ ਜੀ। ਸੋ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ ਔਰ ਉਮੀਦ ਕਰਾਂਗੇ ਕਿ ਪ੍ਰਸ਼ਾਸਨ ਧਿਆਨ ਦੇਗਾ, ਗੁਰਦਾਸਪੁਰ ਪੁਲਿਸ ਧਿਆਨ ਦੇਗੀ ਔਰ ਪਹਿਲ ਦੇ ਆਧਾਰ ਤੇ ਜਿਹੜਾ ਵਾ ਜੀ ਇਹਨਾਂ ਚੋਰਾਂ ਨੂੰ ਜਿਹੜਾ ਵਾ ਕਾਬੂ ਕੀਤਾ ਜਾਏਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।